ਹਾਂਜੀ ਕਿਸਾਨ ਵੀਰੋ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ Rajsandhu Farming ਦੇ ਵਿੱਚ। ਅੱਜ ਦੋਸਤੋ ਆਪਣੀ ਵਿਜ਼ਿਟ ਹੈਗੀ ਆ ਪਿੰਡ ਚੀਮਾ, ਤਹਿਸੀਲ ਪੱਟੀ, ਜ਼ਿਲ੍ਹਾ ਦੋਸਤੋ ਇਸ ਪਿੰਡ ਨੂੰ ਸ਼੍ਰੀ ਤਰਨਤਾਰਨ ਸਾਹਿਬ ਲੱਗਦਾ ਹੈਗਾ। ਸੋ ਦੋਸਤੋ ਅੱਜ ਵੀਡੀਓ ਆਪਾਂ 30 ਅਗਸਤ, ਟਾਈਮ ਤੁਸੀਂ ਨੋਟ ਕਰ ਸਕਦੇ ਜੇ, ਸ਼ਾਮ ਨੂੰ ਦੋਸਤੋ 5 ਵਜੇ ਦਾ ਸਮਾਂ ਹੈਗਾ। ਅੱਜ ਇਸ ਵੀਡੀਓ ਦੇ ਵਿੱਚ ਦੋ ਵਹਿੜਾਂ ਤੁਹਾਨੂੰ ਦਿਖਾ ਦਾਂਗੇ, ਦੋਵੇਂ ਬਿਲਕੁਲ ਦੋਸਤੋ ਗੱਭਣ ਆ, ਗੱਭਣ ਤਿਆਰ ਆ। ਤੇ ਸਮਾਂ ਪੁੱਛ ਲਾਂਗੇ ਬਾਈ ਅਮਰਤ ਦੇ ਨਾਲ, ਗੱਲਬਾਤ ਕਰ ਲਾਂਗੇ ਕਿੰਨਾ ਕੁ ਸਮਾਂ ਹਜੇ ਬਾਕੀ ਹੈ ਸੂਣ ਦੇ ਵਿੱਚ। ਤੇ ਖਾਸ ਵਿਜ਼ਿਟ ਤੁਸੀਂ ਜਿਹੜੀ ਦੋਸਤੋ ਪਿੰਡ ਚੀਮੇ ਕਰਨੀ ਆ, ਆਸਲਪੁਰੇ ਪਿੰਡ ਬਿਲਕੁਲ ਥੋੜੀ ਦੂਰੀ ਤੇ ਆ, ਅਮਰਕੋਟ ਦੀ ਦੂਰੀ ਕੋਈ 3 ਕਿਲੋਮੀਟਰ ਦੀ ਹੋਈ ਹੈਗੀ ਆ ਬਿਲਕੁਲ ਇਸ ਪਿੰਡ ਦੀ। ਆਜੋ ਕਰਦੇ ਆ ਗੱਲਬਾਤ ਵੀਰ ਅਮਰਤ ਦੇ ਨਾਲ। ਸਭ ਤੋਂ ਪਹਿਲਾਂ ਵੀਰ ਅਮਰਤ, ਕੀ ਹਾਲ ਚਾਲ ਨੇ?
ਵਧੀਆ ਵਧੀਆ ਵੀਰ ਜੀ, ਤੁਸੀਂ ਸੁਣਾਓ?
ਠੀਕ ਠਾਕ ਭਰਾ?
ਵਧੀਆ ਵਧੀਆ।
ਅੱਛਾ ਅਮਰਤ ਵੀਰੇ, ਪਸ਼ੂ ਮਤਲਬ ਕਿ ਅੱਜ ਵਹਿੜਾਂ ਦੋ ਆਈਆਂ ਨੇ ਤੇ ਗੱਭਣੀਆਂ ਦੋਵੇਂ?
ਹਾਂਜੀ ਹਾਂਜੀ। ਗੱਭਣ ਗੱਭਣ।
ਠੀਕ ਆ। ਬਾਕੀ ਰੰਗ ਰੁੰਗ ਪੂਰੇ ਢੰਗ ਢੁੰਗ ਬਹੁਤ ਵਧੀਆ ਵਹਿੜਾਂ ਦੇ ਹਨਾ।
ਹਾਂਜੀ। ਹਾਂਜੀ ਹਾਂਜੀ।
ਤੇ ਹੈ ਕਿਵੇਂ ਦੂਜੇ ਤੇ ਤੀਜੇ ਸੂਬੇ ਵੀ ਹੈਗੀ?
ਆਹ ਵੀਰ ਜੀ ਦੂਜੇ, ਉਹ ਪਹਿਲਣ ਵੱਛੀ ਆ।
ਉਹ ਪਹਿਲਣ ਵੱਛੀ, ਇਹ ਦੂਜੇ ਸੂਬੇ ਆ।
ਹਾਂਜੀ। ਹਾਂਜੀ ਹਾਂਜੀ।
ਆਪਾਂ ਇੱਥੋਂ ਸਟਾਰਟ ਕਰ ਲਈਏ ਦੂਜੇ ਸੂਬੇ ਵਾਲੀ ਇਸ ਵਹਿੜ ਤੋਂ। ਅੱਛਾ ਅਮਰਤ ਵੀਰੇ, ਇਹ ਦਿਨ ਕਿੰਨੇ ਲੈਂਦੀ ਹੈ?
ਇਹ ਦਿਨ ਵੀਰ ਜੀ ਹਫਤਾ ਲੈ ਜੂਗੀ।
ਇੱਕ ਹਫਤਾ?
ਹਾਂਜੀ ਹਾਂਜੀ।
ਠੀਕ ਹੈ ਜੀ।
ਹਾਂਜੀ।
ਤੇ ਬਿਲਕੁਲ ਸਮਾਂ ਕਿੰਨਾ ਕੁ ਕੱਢਦੀ? ਇੱਕ ਹਫਤਾ ਸਹੀ ਆ ਵੀ?
ਸਹੀ ਸਹੀ ਵੀਰ ਜੀ।
ਬਿਲਕੁਲ ਕਰੈਕਟ ਦੱਸਣ ਅਨੁਸਾਰ।
ਹਾਂਜੀ ਹਾਂਜੀ। ਕੋਈ ਇੱਕ ਦੋ ਦਿਨ ਪਹਿਲਾਂ ਵੀ ਸਫ਼ਰ ਤੇ ਜਾਵੇ ਤੇ ਪਹਿਲਾਂ ਸੂ ਸਕਦੀ ਹੈ।
ਤੇ ਬਿਲਕੁਲ ਥੋੜਾ ਬਹੁਤ ਇੱਕ ਅੱਧਾ ਦਿਨ ਅੱਗਾ ਪਿੱਛਾ ਹੋ ਸਕਦਾ, ਨਹੀਂ ਤੇ ਬਿਲਕੁਲ ਹਫਤਾ ਦੋਸਤੋ 8 ਦਿਨ ਸਮਾਂ ਲੈ ਕੇ ਜਾਊਗੀ ਹਜੇ।
ਕੋਈ ਇੱਕ ਦਿਨ ਉੱਪਰ ਲੈ ਸਕਦੀ ਹੈ। ਹਾਂਜੀ ਹਾਂਜੀ।
ਤੇ ਬਾਕੀ ਵਹਿੜ ਦਾ ਰੰਗ ਢੰਗ ਤੁਸੀਂ ਵੇਖ ਲਓ, ਦੂਜਾ ਸੂਆ। ਇੱਕ ਵਾਰੀ ਤੁਹਾਨੂੰ ਆਹ ਥਣ ਤੁਹਾਨੂੰ ਦਿਖਾ ਦਿੰਦੇ ਆ ਜੀ, ਆਹ ਦੇਖੋ। ਠੀਕ ਹੈ ਜੀ, ਥਣ ਥੁਣ ਸਾਈਜ਼ ਕਾਫੀ ਚੰਗਾ ਤੇ ਮੁੱਠੀ ਥਣ। ਅੱਛਾ ਅਮਰਤ, ਕਿੰਨੇ ਕੁ ਦੁੱਧ ਦੀ ਕਪੈਸਿਟੀ ਹੈਗੀ ਹੈ ਪਿਛਲੇ ਸੂਬੇ, ਕੁਝ ਪੁੱਛਿਆ ਘਰ ਵਾਲਿਆਂ ਨੂੰ?
ਵੀਰ ਜੀ ਉਹਨੇ ਅਸੀਂ ਤੇ 16 ਕਿਲੋ ਚੋਂਦੇ ਰਹੇ ਹਾਂ।
ਅੱਛਾ।
ਹਾਂਜੀ।
ਪਹਿਲਣ ਦਾ?
ਹਾਂਜੀ, ਪਹਿਲਾਂ ਦਾ।
ਅੱਛਾ ਅੱਛਾ। ਦੂਜੇ ਸੂਬੇ ਹੁਣ ਆਪਾਂ ਉਮੀਦ ਕਰ ਸਕਦੇ 15 ਤੋਂ ਪਲੱਸ ਹੀ ਦੇ ਦੂਗੀ?
17 17, ਚਲੋ ਤੁਸੀਂ ਮੰਨ ਕੇ ਚੱਲੋ 16 ਹੀ ਮੰਨੋ ਤੁਸੀਂ, 16 ਤੋਂ 17, ਗਰਮੀ ਗੁਰਮੀ ਆ।
ਹਾਂ ਚਲੋ, ਜੋ ਪਿਛਲੇ ਸੂਬੇ ਚ ਹੋਇਆ ਉਸੇ ਅਕੋਰਡਿੰਗ ਆਪਾਂ ਚੱਲ ਪੈਂਦੇ ਹਾਂ।
ਹਾਂਜੀ ਹਾਂਜੀ।
ਤੇ 15 ਕੁ ਪਲੱਸ, ਉਸ ਤੋਂ ਅੱਗੇ ਸੇਵਾ ਕਿਸੇ ਦੀ ਕੰਮ ਆ ਜਾਂਦੀ ਹੈ, ਚੰਗੀ ਸੇਵਾ ਹੋਈ ਤੇ।
ਹਾਂਜੀ ਹਾਂਜੀ। ਹਾਂਜੀ।
ਤੇ ਖੋਲ ਕੇ ਦਿਖਾਈਏ। ਦੂਜੇ ਸੂਬੇ ਦੋਸਤੋ, ਬਾਕੀ ਰੰਗ ਢੰਗ ਕਲਰ ਵਿੱਚ ਡਾਟ ਸਪੋਟ ਜਿਹੜੇ ਆ ਕਾਫੀ ਚੰਗੇ ਲੱਗਦੇ ਪਏ ਆ, ਸੋਹਣੀ ਆ, ਨਿੱਗਰ ਆ। ਤੇ ਵਜਨ ਲੋਡ ਤਾਂ ਜਿਹੜਾ ਤੁਹਾਨੂੰ ਬਿਲਕੁਲ ਦਿਖਾਈ ਦੇ ਰਿਹਾ ਵੀਡੀਓ ਦੇ ਵਿੱਚ, ਚੰਗਾ ਵਜਨ ਲੋਡ ਆ। ਠੀਕ ਆ। ਸੋ ਥਣ ਦੀ ਕੁਆਲਿਟੀ ਚੰਗੀ ਆ, ਬਾਕੀ ਤੁਹਾਨੂੰ ਆ ਦਿਖਾ ਦਿੰਦੇ ਆ। ਹਵਾਨਾ ਜਿਹੜਾ ਦੋਸਤੋ ਤਕਰੀਬਨ ਬਣਾਈ ਆਉਂਦੀ ਹੈ, ਇੱਕ ਹਫ਼ਤੇ ਦੇ ਵਿੱਚ ਪੂਰਾ ਕੰਮ ਮੁਕੰਮਲ ਜਿਹੜਾ ਲੇਵੇ ਵਾਲੇ ਪਾਸਿਓਂ ਕਰ ਲੈਣਾ ਬੈਠ ਨੇ। ਸੋ ਅਡਰ ਤੁਸੀਂ ਵੇਖ ਸਕਦੇ ਹੋ ਵੀ ਬਿਲਕੁਲ ਚੌਰਸ ਲੇਵਾ, ਢਿੱਲ ਢੁੱਲ ਕਾਫੀ ਆ। ਇੱਕ ਹਫ਼ਤਾ ਬਾਕੀ ਆ, ਹਫ਼ਤੇ ਦੇ ਦੌਰਾਨ ਜਿਵੇਂ ਨਾਰਮਲੀ ਸਾਰੇ ਵੀਰਾਂ ਨੂੰ ਪਤਾ ਹੀ ਆ, ਪਸ਼ੂ ਦੋਸਤੋ ਬਿਲਕੁਲ ਦਿਨ ਪੂਰੇ ਕਰਕੇ ਫੇਰ ਹੀ ਸੂੰਦਾ ਜੀ। ਹਾਂਜੀ।
ਠੀਕ ਹੈ ਜੀ। ਬਾਕੀ ਜਿਹੜੇ ਵੀਰ ਦੋਸਤੋ ਸਾਫ ਸੁਥਰਾ ਕੰਮ ਕਰਦੇ ਆ, ਉਹਨੂੰ ਸਪੋਰਟ ਜ਼ਰੂਰ ਕਰਿਆ ਕਰੋ, ਲਾਈਕ ਕਰਿਆ ਕਰੋ, ਸ਼ੇਅਰ ਕਰਿਆ ਕਰੋ ਚੀਜ਼ਾਂ ਨੂੰ, ਹੌਸਲਾ ਅਫਜ਼ਾਈ ਕਰਿਆ ਕਰੋ ਵੀਰਾਂ ਦੀ, ਠੀਕ ਹੈ ਜੀ। ਜਿਹੜੇ ਵੀਰ ਬਿਲਕੁਲ ਨਵਾਂ ਕੰਮ ਕਰਦੇ ਆ, ਚੰਗਾ ਕਰਦੇ, ਸਾਫ ਸੁਥਰਾ ਕਰਦੇ ਆ, ਉੱਥੋਂ ਦੋਸਤੋ ਚੀਜ਼ ਜ਼ਰੂਰ ਖਰੀਦਿਆ ਕਰੋ, ਠੀਕ ਹੈ ਜੀ। ਇਹ ਵੀ ਰਿਕਵੈਸਟ ਹੁੰਦੀ ਆ ਆਪਣੀ ਵੀ ਚੰਗੇ ਬੰਦੇ ਨੂੰ ਅੱਗੇ ਜ਼ਰੂਰ ਲੈ ਕੇ ਆਇਆ ਜਾਵੇ। ਅੱਛਾ ਅਮਰਤ, ਕੀ ਮੁੱਲ ਰਹੂਗਾ ਵੀਰੇ ਦਾ?
ਮੁੱਲ ਵੀਰ ਜੀ 45,000 ਦੀ ਵੈੜ ਦੇ ਦਾਂਗੇ।
45,000 ਦੀ।
ਹਾਂਜੀ।
ਠੀਕ ਆ। ਬਾਕੀ ਦੁੱਧ ਇਹਨਾਂ ਵੀ ਚਲੋ ਖੁੱਲਾ ਡੁੱਲਾ, ਜਦੋਂ ਉਮੀਦ ਕਰਦੇ 15 16 17 15 16 ਚਵਾਈ ਜਾਊਗੀ।
ਹਾਂਜੀ ਹਾਂਜੀ। ਅੱਗੋਂ ਵੀਰ ਜੀ ਸੇਵਾ ਤੇ ਆ।
ਬਿਲਕੁਲ।
ਹਾਂਜੀ ਹਾਂਜੀ।
ਠੀਕ ਹੈ ਜੀ। ਬਾਕੀ ਚਲੋ ਮੋਸਟਲੀ ਜਿਹੜੇ ਭਰਾ ਨੇ ਲੈ ਕੇ ਜਾਣੀ ਹੈ, ਕੋਈ ਚੰਗੀ ਸੇਵਾ ਕਰ ਲੇ ਤੇ ਚੰਗਾ ਪਾ ਦੇਊਗੀ।
ਹਾਂਜੀ ਹਾਂਜੀ। ਹਾਂਜੀ ਹਾਂਜੀ।
ਤੇ ਬੈਕ ਸਾਈਡ ਤੋਂ ਦੋਸਤੋ ਲੜ ਲੁੜ ਤੁਸੀਂ ਵੇਖ ਲਓ, ਢਿੱਲ ਹਜੇ ਕਾਫੀ ਹੈ, ਠੀਕ ਆ। ਤੇ ਹਫਤਾ
ਬੰਦੀ ਬੁੰਦੀ ਵੀਰ ਜੀ ਬਹੁਤ ਜ਼ਿਆਦਾ ਵੈੜ।
ਬਣੂ ਬਣੂ ਪੂਰਾ ਹੈ।
ਹਾਂਜੀ ਹਾਂਜੀ।
ਠੀਕ ਆ ਜੀ। ਇਹ ਦੋਸਤੋ ਪਹਿਲੇ ਨੰਬਰ ਤੇ ਇੱਕ, ਦੂਜੇ ਨੰਬਰ ਤੇ ਜਿਹੜੀ ਤੁਹਾਨੂੰ ਇਹ ਵੱਛੀ ਦਿਖਾਉਣੀ ਹੈ, ਪਲੂਣ ਵੱਛੀ ਆ, ਪਹਿਲਣ ਵੱਛੀ ਨੇ ਸੂਣਾ। ਤੇ ਕਲਰ ਥੋੜੀ ਜਿਹੀ ਕੰਬੀਨੇਸ਼ਨ ਉਦਾਂ ਦਾ ਹੈਗਾ, ਕਲਰ ਥੋੜੇ ਜਿਹੇ ਉਦਾਂ ਦੇ ਆ ਵੀ ਜਿਵੇਂ ਆਇਰ ਸ਼ਹਿਰ ਦੀ ਵੱਛੀ, ਠੀਕ ਹੈ ਜੀ। ਅੱਛਾ ਅਮਰਤ, ਦਿਨ ਕਿੰਨੇ ਲੈਂਦੀ ਆ ਤੇ ਮੂੰਹ ਦੰਦੋਂ?
ਦਿਨ ਤੋਂ ਵੀਰ ਜੀ ਇਹ 10 ਤੋਂ 12 ਦਿਨ ਖੜਦੀ ਆ।
ਤੇ ਮੂੰਹ ਦੰਦੋਂ ਕੀਤਾ ਪਤਾ ਕੋਈ ਚੈੱਕ?
ਦੋਂਦੀ ਵੀਰ ਜੀ।
ਦੋਂਦੀ ਆ?
ਹਾਂਜੀ।
ਵੱਛੀ ਚੰਗੀ ਹੈ ਨਾ?
ਹਾਂਜੀ ਹਾਂਜੀ।
ਠੀਕ ਆ। ਦੋ ਦੰਦ ਦੋਸਤੋ ਵੱਛੀ ਆ ਤੇ ਪਹਿਲਣ ਪਲੂਣ ਵੱਛੀ ਨੇ ਸੂਣਾ। ਹਾਈਟ ਕੱਦ ਫੁੱਲ ਵੱਡੀ ਆ, ਕਿਉਂਕਿ ਦੂਰੋਂ ਨੇੜਿਓਂ ਕਿਸੇ ਭਰਾ ਨੇ ਆਉਣਾ। ਹਾਈਟ ਕੱਦ ਦੀ ਕਾਫੀ ਉੱਚੀ ਆ ਜੀ, ਵੇਲ ਚੰਗੀ ਆ, ਲੰਬਾਈ ਤੁਸੀਂ ਵੇਖੋਗੇ ਤੇ ਫੇਸ ਕੁਆਲਿਟੀ ਵੇਖ ਲਓ ਇੱਕ ਵਾਰੀ, ਠੀਕ ਆ ਜੀ। ਬਿਲਕੁਲ ਨਵੀਂ ਵੱਛੀ ਆ। ਤੇ ਆਹ ਦੇਖੋ ਜੀ, ਬਾਕੀ ਕਲਰ ਬਹੁਤ ਪਿਆਰਾ ਦੋਸਤੋ, ਕਲਰ ਬਹੁਤੇ ਵੀਰਾਂ ਨੂੰ ਕਲਰ ਪਸੰਦ ਆਊਗਾ। ਤੇ ਇਹੋ ਜਿਹੀ ਵੱਛੀ ਜਿਹੜੀ ਦੋਸਤੋ ਕਈ ਕਈ ਵਾਰਾਂ ਬਹੁਤ ਘੱਟ ਨਿਕਲਦੀ ਆ। ਵਾਈਟ ਦੇ ਵਿੱਚ ਬਰਾਊਨ ਕਾਫੀ ਆ ਜਿਹੜਾ ਕੰਬੀਨੇਸ਼ਨ ਜਿਹਾ ਹੈਗਾ, ਠੀਕ ਹੈ। ਬਾਕੀ ਥਣ ਵੇਖੋ ਪਹਿਲਣ ਵੱਛੀ ਦੇ ਜਿਹੜਾ ਦੋਸਤੋ ਥਣ ਤੁਹਾਨੂੰ ਬਹੁਤ ਜ਼ਿਆਦਾ ਸੋਹਣਾ, ਮੁੱਠੀ ਥਣ ਆ, ਲੰਬਾਈ ਦੇ ਵਿੱਚ ਕਾਫੀ ਸੋਹਣਾ। ਅੱਛਾ ਅਮਰਤ, ਦਿਨ ਕਿੰਨੇ ਕੁ ਦੱਸਣ ਮੁਤਾਬਕ?
10 ਤੋਂ ਵੀਰ ਜੀ 12 ਦਿਨ ਦੱਸਣ ਦੇ ਮੁਤਾਬਕ, ਕੋਈ ਇੱਕ ਦੋ ਦਿਨ ਉੱਪਰ ਵੀ ਖੜ ਸਕਦੀ ਹੈ।
ਠੀਕ ਆ, 10 ਤੋਂ 12 ਦਿਨ ਲੈ ਜੂਗੀ ਅਜੇ, ਹਜੇ ਜਸਟ ਮੈਨੂੰ ਤਾਂ ਬਣਨਾ ਸ਼ੁਰੂ ਹੋਈ ਹੈ, ਠੀਕ ਆ।
ਹਾਂਜੀ ਹਾਂਜੀ। ਹਾਂਜੀ ਹਾਂਜੀ। ਲੈ ਜਾਣਾ, ਲੈ ਜਾਣਾ ਵੀਰ ਜੀ। ਹਾਂਜੀ ਹਾਂਜੀ।
ਬਾਕੀ ਲਾਹੇ ਪਈ ਹੈ ਦੋਸਤੋ, ਜੇ ਨਾਰਮਲੀ ਆਪਾਂ ਕਹਿ ਦਿੰਦੇ ਨਾ ਪਸ਼ੂ ਨੇ ਹਵਾਨੇ ਦੇ ਵਿੱਚ ਧਾਰਾਂ ਪਾਉਣੀਆਂ ਸ਼ੁਰੂ ਕੀਤੀਆਂ ਨੇ, ਹਜੇ ਬਿਲਕੁਲ ਸਟਾਰਟਿੰਗ ਹੀ ਹੋਇਆ ਕੰਮ। ਤੇ ਢਿੱਲ ਢੁੱਲ ਵੀ ਮਾੜਾ ਵਿਖਾ ਦਿੰਦੇ ਵੀਰ। ਅਮਰਤ ਕਿੰਨੀ ਕੁ ਵੀਰੇ ਸੀਲ ਸੂਲ ਮਾੜੀ ਦਿਖਾ ਦਿਓ ਜੀ, ਹਵਾਨੇ ਭੂਨੇ ਨੂੰ ਮਾੜਾ ਟੱਚ ਕਰ ਲਿਓ ਜੀ। ਆਹ ਲਓ ਜੀ, ਠੀਕ ਹੈ ਜੀ। ਸੋ ਪਹਿਲਣ ਵੱਛੀ ਦੋਸਤੋ, ਬਾਕੀ ਲੇਵਟੀ ਤੋਂ ਪਤਾ ਲੱਗਦਾ ਪਿਆ ਵੀ ਚਲੋ ਹਵਾਨਾ ਕਾਫੀ ਸੋਹਣਾ ਤਿਆਰ ਕਰ ਲੂਗੀ। ਆਹ ਦੇਖੋ ਜੀ, ਅਗਲੇ ਪਿਛਲੇ ਥਣਾਂ ਦਾ ਸਾਈਜ਼ ਕਾਫੀ ਸੋਹਣਾ ਹੈ, ਥਣ ਮੁੱਠੀ ਦਾ ਕੱਢ ਆਊਗੀ ਬਿਲਕੁਲ ਸੂਣ ਤੋਂ ਬਾਅਦ, ਪਸਮਾ ਤੋਂ ਬਾਅਦ। ਖੋਲੋ ਜੀ, ਦਿਖਾ ਦਿਓ। ਠੀਕ ਹੈ ਜੀ। ਹਾਈਟ ਕੱਦ ਵੀ ਕਾਫੀ ਸੋਹਣਾ ਦੋਸਤੋ, ਮੈਂ ਵਾਰ-ਵਾਰ ਤਾਂ ਜ਼ਿਕਰ ਕਰਦਾ ਵੀ ਪਸੰਦ ਆਊਗੀ ਤੁਹਾਨੂੰ ਚੀਜ਼, ਛੱਡ ਕੇ ਨਹੀਂ ਕੋਈ ਵੀਰ ਜਾਊਗਾ। ਸੋ ਮੁੱਲ ਵੀ ਇਸ ਵੀਡੀਓ ਦੇ ਵਿੱਚ ਕਰ ਦਿੱਤਾ ਜਾਊਗਾ, ਠੀਕ ਹੈ ਜੀ। ਸੋ ਵੀਡੀਓ ਦੇ ਨਾਲ ਐਂਡ ਤੱਕ ਜ਼ਰੂਰ ਬਣੇ ਰਹੋ।
ਠੀਕ ਹੈ ਦੋਸਤੋ, ਬਾਕੀ ਦਾ ਰੇਟ ਪੁੱਛ ਲੈਂਦੇ ਆ। ਤੇ ਅਮਰਤ, ਕੀ ਲੈਣ ਦੇਣ ਵੀਰੇ ਦਾ ਕਰਦੇ, ਡਿਮਾਂਡ ਕੀ ਆ?
ਵੀਰ ਜੀ, 55,000 ਦੀ ਵੱਛੀ ਦੇ ਦਾਂਗੇ।
55 ਦੀ?
ਹਾਂਜੀ ਹਾਂਜੀ।
ਠੀਕ ਆ, ਵਿੱਚੋਂ ਕੋਈ ਲੈਸ ਲੂਸ ਹੋ ਜੂ?
ਕਰ ਦਾਂਗੇ ਵੀਰ ਜੀ ਮਾਣ ਤਾਣ।
ਠੀਕ ਹੈ ਜੀ।
ਹਾਂਜੀ।
ਤੇ ਬੋਲ ਦਈਏ ਨੰਬਰ ਆਪਣੇ?
62838।
ਹਾਂਜੀ।
38526।
ਠੀਕ ਹੈ ਜੀ।
ਹਾਂਜੀ।
ਸੋ 62838 ਤੇ 38526 ਇਹ ਵੀਰ ਅਮਰਤ ਦੇ ਨੰਬਰ ਹੈਗੇ ਆ ਦੋਸਤੋ। ਤੇ ਖਾਸ ਵਿਜ਼ਿਟ ਤੁਸੀਂ ਜਿਹੜੀ ਆ ਪਹੁੰਚ ਆ ਪਿੰਡ ਚੀਮੇ ਕਰਨੀ ਆ, ਨੇੜੇ ਅਮਰਕੋਟ, ਨੇੜੇ ਖੇਮਕਰਨ। ਮਿਲਦੇ ਆ ਦੋਸਤੋ ਇੱਕ ਨਵੀਂ ਅਪਡੇਟ ਦੇ ਨਾਲ। ਸਾਰੇ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ।